ਗੁਰੂ ਦੀ ਧਰਤੀ ਅੰਮ੍ਰਿਤਸਰ ਵਿਖੇ ਗੁਰਦੁਆਰਾ ਬੁਰਜ ਅਕਾਲੀ ਫੁੱਲਾ ਸਿੰਘ ਦੇ ਪ੍ਰਾਂਗਣ ਵਿੱਚ ਜ਼ੋਰੇ ਸ਼ਮਸ਼ੀਰ ਸ਼ਸਤਰ ਮੁਕਾਬਲਿਆਂ ਦਾ ਵਿਸ਼ਾਲ ਪ੍ਰੋਗਰਾਮ ਆਯੋਜਿਤ ਕੀਤਾ ਗਿਆ ਇਸ ਮੌਕੇ ਤੇ ਵੱਖ-ਵੱਖ ਗੱਤਕਾ ਖਾੜਿਆਂ ਤੇ ਉਸਤਾਦਾਂ ਅਤੇ ਨੌਜਵਾਨਾਂ ਨੇ ਵੱਡੀ ਗਿਣਤੀ ਵਿੱਚ ਹਿੱਸਾ ਲਿਆ ਸਮਾਗਮਾਂ ਨੇ ਨਾ ਸਿਰਫ ਸ਼ਸਤਰ ਵਿਦਿਆ ਦੀ ਰੰਗਿਨੀ ਦਿਖਾਈ ਸਗੋ ਨੌਜਵਾਨ ਪੀੜੀ ਨੂੰ ਆਪਣੀ ਰਿਵਾਇਤੀ ਤ੍ਰੋਹਰ ਅਤੇ ਬਾਣਾ ਬਾਣੀ ਨਾਲ ਜੋੜਨ ਦਾ ਸੁਨੇਹਾ ਵੀ ਦਿੱਤਾ ਮੁਕਾਬਲੇ ਵਿੱਚ ਛੋਟੇ ਬੱਚਿਆਂ ਤੋਂ ਲੈ ਕੇ ਨੌਜਵਾਨਾਂ ਨੇ ਗੱਤਕੇ ਤੇ ਵੱਖ-ਵੱਖ ਕੌਨਸਲ ਦਿਖਾਏ। ਤਲਵਾਰਬਾਜੀ, ਬਰਛੀ, ਬਾਣ, ਚੱਕਰ ਤੇ ਕਿਰਪਾਨ ਨਾਲ ਜੋਤਿਆਂ ਨੇ ਆਪਣੀ ਕਲਾਕਾਰੀਆਂ ਦਿਖਾਈਆਂ ਜਿਸ ਨੂੰ ਵੇਖ ਕੇ ਹਾਜ਼ਰ ਸੰਗਤ ਵਾਹ-ਵਾਹ ਕਰ ਉੱਠੀ। ਇਹ ਮੁਕਾਬਲੇ ਨਾ ਸਿਰਫ ਸ਼ਸਤਰ ਵਿੱਦਿਆ ਦੇ ਗੁਣ ਸਿਖਾਉਂਦੇ ਹਨ ਸਗੋਂ ਸਰੀਰਕ ਫੁਰਤੀ, ਹਿੰਮਤ ਅਤੇ ਅਨੁਸ਼ਾਸਨ ਦੀ ਵੀ ਪ੍ਰੇਰਣਾ ਦਿੰਦੇ ਹਨ। ਇਹ ਬਦੂਆ ਇਸਤਰਨ ਮੁਕਾਬਲੇ ਅਗਲਾ ਗੁਰੂ ਕੀ ਦਾਸ ਸਾਹਿਬ ਗੁਰੂ ਕੀ ਫਟੇ ਦਾਸ ਮੇਰਾ ਨਾਮ ਜਗ ਸਿੰਘ ਮਾਸਟਰ ਜਗ ਸਿੰਘ ਹੈ ਥਾਲੇ ਤੋਂ ਹ ਤੇ ਸਾਸ਼ਤਰ ਵਿਦਿਆ ਸਭ ਤੋਂ ਪੁਰਾਣੇ ਮਤਲਬ ਆਇਆ ਚੱਲਦਾ ਬੱਚੇ ਵੀ ਸਿੱਖੇ ਨੇ ਵੱਡੇ ਵੀ ਸਿੱਖੇ ਨੇ ਹੁਣ ਛੋਟੇ ਨੇ ਚੱਲਦੇ ਵਾ ਔਰ ਆਉਂਦੇ ਨੇ ਬਹੁਤ ਜ਼ਿਆਦਾ ਚੱਲ ਰਹੇ ਨੇ ਲੇਕਿਨ ਇੱਥੇ ਅਸੀਂ ਨਹੀਂ ਆ ਸਕਿਆ ਉਹ ਲੈ ਕੇ ਸਾਨੂੰ ਹਾਜ਼ਰੀ ਭਰਨੀ ਪਈ ਇੱਥੇ ਦੇਖੋ ਚਾਹ ਲੰਮੀ ਸਿੰਘ ਜਿਹੜਾ ਕਿ ਸਰਦਾਰ ਬੜੀ ਕੋਸ਼ਿਸ਼ ਆ ਉਹਦੀ ਜਿਹੜਾ ਸਾਰਿਆਂ ਬਾਰੇ ਫਿਰ ਵੀ ਦਰਸ਼ਕਾਂ ਦੀ ਕਮਦਨ ਹੈ ਜਿਹਨੇ ਉਹਦੇ ਸ਼ਾਬਾਸ਼ ਹੈ ਸੋ ਸਾਡਾ ਵੀ ਮਨ ਜਿਹੜੇ ਕਰਦੋਂ ਦਾ ਖੇਡ ਦਾ ਸਾਰ ਇਹ ਤੱਕ ਚੱਲ ਚੱਲੀ ਹੁੰਦਾ ਸੋ ਹੁਣ ਸਾਡਾ ਪ੍ਰਿੰਦਰ ਸਿੰਘ ਜੀ ਆਪ ਇਹਨੂੰ ਬੋਲ ਕੇ ਦੱਸਣਗੇ ਅਗਲਾ ਪ੍ਰੋਗਰਾਮ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਬਤੇ ਤੇ ਇਹ ਜਿਹੜੇ ਪ੍ਰੋਗਰਾਮ ਹੁੰਦੇ ਆ ਰਹੇ ਨੇ ਮੈਂ ਕਹਿੰਦਾ ਬਹੁਤ ਹੀ ਸਲਾਘਾਯੋਗ ਨੇ ਜਿਹੜੇ ਗੁਰਗੰਗਦੇਵ ਜੀ ਤੋਂ ਲੈ ਕੇ ਕਿੰਨੀ ਬਾਣੀ ਸਿੰਘ ਮਹਾਰਾਜ ਜੀ ਤੱਕ ਮਾਲਾ ਖਾੜੇ ਤੋਂ ਸ਼ੁਰੂ ਕਰਤੀ ਤੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਰੰਗੋਟ ਖਾੜੇ ਚ ਬਦਲ ਕੇ ਤੇ ਸਾਬੇ ਕਮਾਲ ਤਨਤਨ ਗੁਰਤੇਗ ਵਾਹਦਰ ਸਾਹਿਬ ਜੀ ਤੇਗ ਦੇ ਤਲੀ ਹੋਣ ਦੇ ਕਾਰਨ ਅੱਜ ਇੱਥੇ ਇਹ ਕਿਸੇ ਦੇ ਮੁਕਾਬਲੇ ਵਿੱਚ ਸ਼ਮਸ਼ੀਰ ਨੂੰ ਜਿਹਨਾਂ ਨਾਲ ਨਿਸ਼ਾਨਾ ਬਾਜੀ ਪੂਰੀ ਪਿਓਰ ਨਿਸ਼ਾਨੇ ਬਾਜੀ ਵੀ ਇੱਥੇ ਵਾਰ ਮਾਰਨਾ ਉੱਥੇ ਹੀ ਪੈਣਾ ਉਹ ਕੰਪੀਟੀਸ਼ਨ ਕਰਾ ਕੇ ਇਹ ਬੱਚਿਆਂ ਦੇ ਵਿੱਚ ਇੱਕ ਨਵਾਂ ਉਪਰਾਲਾ ਨਵੀਂ ਜੋਸ਼ ਪੈਦਾ ਕਰ ਰਹੇ ਆ ਔਰ ਬਹੁਤ ਬਹੁਤ ਧੰਨਵਾਦ ਹੈ ਵਾਕਵਾਕ ਫੰਡਰੇਸ਼ਨਾਂ ਵੱਲੋਂ ਜਥੇਬੰਦੀਆਂ ਵੱਲੋਂ ਇਸ ਤਰ੍ਹਾਂ ਦੇ ਪ੍ਰੋਮਪਟਾ ਕਰਵਾਏ ਜਾਂਦੇ ਨੇ ਪਰ ਕਿਤਨਾ ਕਿਤੇ ਸਰਮੋਰ ਸਰ ਇਸ ਤਰ੍ਹਾਂ ਇਹ ਐ ਜੀਪੀਸੀਐਚ ਹੈ ਸਰਕਾਰਾਂ ਨੇ ਉਹ ਕਿਤਨਾ ਕਿਤੇ ਜਿਹੜੇ ਖਾੜ ਦੇ ਉਸਤਾਦ ਜੀ ਪਰਦੇ ਨੋਜਵਾਨਾਂ ਦੀ ਬਾਹ ਕਿਉਂ ਨਹੀਂ ਪਰ 13 ਅਸਲ ਦੇ ਵਿੱਚ ਗੱਲ ਇਹ ਆ ਵੀ ਮੈਂ ਤਾਂ ਇਹ ਚਾਹਨਾ ਵੀ ਜਿਹੜੇ ਵਧੀਆ ਖਿਡਾਰੀ ਨੇ ਜਿਵੇਂ ਜਥੇਦਾਰ ਮਾਸਟਰ ਜਗਤ ਸਿੰਘ ਜੀ ਨੇ ਜਥੇਦਾਰ ਮਾਸਟਰ ਗੁਰਚਰਨ ਸਿੰਘ ਜੀ ਨੇ ਮਜੂਦਾ ਉਹ ਜਿਹੜੇ ਇਸ ਤੋਂ ਪਹਿਲਾਂ ਸਨ ਜਾਂ ਗਿਆਨੀ ਰਣਜੀਤ ਸਿੰਘ ਜੀ ਪਟਿਆਲਾ ਅ ਅੱਜਕੱਲ ਯੂ ਐਸ ਏ ਨੇ ਤੇ ਉਹਨਾਂ ਨੇ ਵੀ ਬੜੀ ਵੱਡੀ ਵਿਦਿਆਵਿਦਿਆ ਪ੍ਰਾਪਤ ਕੀਤੀ ਇਹਨਾਂ ਨੂੰ ਨਾਲ ਲੈ ਕੇ ਜਿਨ੍ਹਾਂ ਨੂੰ ਪਤਾ ਹੈ ਜਿਨ੍ਹਾਂ ਨੂੰ ਪਤਾ ਹੈ ਉਹਨਾਂ ਨੂੰ ਅੱਗੇ ਆਣਾ ਚਾਹੀਦਾ ਹੈ ਜਿਨ੍ਹਾਂ ਨੂੰ ਪਤਾ ਹੀ ਨਹੀਂ ਹੈ ਉਹ ਅੱਜਕੱਲਹ ਸੀੜੀਆਂ ਬਾਕੇ ਮਾਸਟਰ ਬਣੇ ਫਿਰਦੇ ਆ ਤੇ ਉਹ ਅੱਗੇ ਕੀ ਪਤਾ ਲੱਗੇਗਾ ਬੱਚਿਆਂ ਜਿਹੜੇ ਨੌਜਵਾਨ ਬੱਚੇ ਅੱਜਕੱਲ ਯੂਨੀਵਰਸਿਟੀ ਦੀ ਬਲ ਅੱਜ ਸਿੰਘ ਸਿੱਕਸੀ ਵਾਲੇ ਆਂ ਪਰ ਕੋਈ ਜੋਗ ਵਗੈਰਾ ਨਹੀਂ ਹੈਗਾ ਭਾਈ ਮਨਜੀਤ ਸਿੰਘ ਜੀ ਥੋੜੀ ਜਿਹੀ ਜਗ੍ਹਾ ਦਿਓ ਭਾਈ ਉਹ ਗੇਮ ਨੂੰ ਚੇਜ ਕੀ ਕਰਨ ਲੱਗ ਪਿਆ ਉਹ ਅਸਲ ਦੇ ਵਿੱਚ ਗੱਲ ਇਹ ਹੈ ਵੀ ਸਾਡੀਆਂ ਆਪਸੀ ਕਮੀਆਂ ਦੇ ਕਰ ਸਾਡੇ ਜਿਹੜੇ ਮੋਤਵੇਰ ਨੇ ਉਹ ਨਹੀਂ ਅੱਗੇ ਕੁਝ ਕਰ ਸਕਦੇ ਜਿਵੇਂ ਪਹਿਲਾਂ ਅਸੀਂ ਖੇਡਦੇ ਸੀਗੇ ਬਾਬਾ ਸੰਤਾ ਸਿੰਘ ਜੀ ਦੇ ਟਾਈਮ ਜਾਂ ਬਾਬਾ ਖੜਕ ਸਿੰਘ ਜੀ ਬੁਢੇ ਦਲ ਦੇ ਜਥੇਦਾਰ ਸੀਗੇ ਜਦੋਂ ਅਸੀਂ ਛੋਟੇ ਹੁੰਦੇ ਖੇਡਦੇ ਸੀ ਤੇ ਮੇਡਣਾ ਤਕੜਾ ਖੜਾ ਲੱਗਦਾ ਸੀ ਪਟਿਆਲੇ ਬਗੀਚੀ ਦੇ ਵਿੱਚ ਉਹਦੇ ਵਿੱਚ ਸਾਨੂੰ ਸਪੈਸ਼ਲੀ ਬੁਲਾ ਕੇ ਕਿਸੇ ਨੂੰ 1 ਰੁਪਿਆ ਕਿਸੇ ਨੂੰ 2 ਰੁਪਏ ਇਨਾਮ ਵਜੋਂ ਦਿੰਦੇ ਸੀ ਉਹ ਉਤਸ਼ਾਹ ਪੈਦਾ ਹੁੰਦਾ ਸੀ ਬੱਚਿਆਂ ਦੇ ਵਿੱਚ ਤਾਂ ਕਿ ਸਾਡਾ ਵੀ ਦਿਲ ਕਰਦਾ ਸੀ ਵੀ ਅਸੀਂ ਅੱਗੇ ਜਾ ਕੇ ਬਣੀਏ ਕੁਝ ਖੇਡੀਏ